ਆਹ ਕੋਈ ਰੋਟੀ ਦਾ ਟਾਈਮ ਆ ਹੁਣ ਜਿਹੜੇ ਤੁਸੀਂ ਲੈ ਕੇ ਆਓਗੇ 11:30 ਵਜੇ ਰੋਟੀ? ਯਾਰ ਤੜਕੇ ਦੀਆਂ ਮੇਰੀਆਂ ਕੋਕਣਾਂ ਹੋ ਗਈਆਂ ਭੁੱਖ ਨਾਲ, ਕਹੀ ਦਾ ਕੰਮ ਕਰਦਾ ਮੈਂ ਸਵੇਰ ਦਾ। ਸ਼ਰਮ ਹੀ ਲਾਤੀ ਜਮਾ ਤੁਸੀਂ। ਥੂ ਥੂ ਕਰਾਈ ਪਈ। ਅਗਲਾ ਕਹਿੰਦਾ ਉਹਦੇ ਪਿਓ ਦੀ ਮੁੰਡਾ ਰੋਟੀ ਵੀ ਨਹੀਂ ਫੜਾ ਸਕਦਾ ਖੇਤ। 17 17, 18 18 ਸਾਲ ਦੇ ਬੋਕ 11 11 ਵਜੇ ਤੱਕ ਸੁੱਤੇ ਪਏ ਰਹਿੰਦੇ ਨੇ, ਸੁੱਤੇ ਪਏ ਰਹਿੰਦੇ ਹੋ। ਸਾਡਾ ਪਿਓ ਸਾਨੂੰ ਸਵੇਰੇ ਪਏ ਪੜਦੇ, ਸੂਰਜ ਚੜ੍ਹਨ ਤੋਂ ਪਹਿਲਾਂ ਅਸੀਂ ਖੇਤ ਕੰਮ ਕਰਾਉਂਦੇ ਹੁੰਦੇ ਸੀ। ਯਾਰ ਸਾਲਾ ਜ਼ਮਾਨਾ ਹੀ ਖਰਾਬ ਆ ਗਿਆ। ਇੱਕੋ ਤੇਰੀ ਮਾਂ ਗੀ, ਉਹ ਨਹੀਂ ਤੈਨੂੰ ਕਹਿੰਦੀ ਹੈਗੀ ਵੀ ਚੱਲ ਸੁਨੇਹਾ ਭਾਈ ਉੱਠ ਕਰ, ਪਿਆ ਰਹੂ, ਐ ਸਾਪੜ ਕੇ ਪਏ ਰਹਿਣਗੇ। ਉਹ ਗਵਾਂਢੀਆਂ ਨੇ ਦੇਖ ਲੈ, 10 ਵਜੇ ਵਾਲੀ ਚਾਹ ਵੀ ਕਰਕੇ ਪੀ ਲਈ, ਚਾਹ ਵੀ ਨਾ ਕਰਕੇ ਪੀ ਲਈ। ਝਾਕਦਾ ਕੀ ਆ ਹੁਣ ਤੁਹਾਨੂੰ? ਮੂੰਹ ਐ ਕਰਦਾ ਕਿ ਤਾਂ ਵਿਹਲੜ ਵੀ ਬੰਦਾ ਰੋਟੀ ਤਾਂ ਟਾਈਮ ਤੇ ਫੜਾ ਸਕਦਾ। ਅਸੀਂ ਤਾਂ ਆਉਂਦੇ ਵੀ ਤੁਰ ਕੇ ਹੁੰਦੇ ਸੀ ਤੁਹਾਡੇ ਜਿੱਡੇ ਜਿੱਡੇ। ਹੁਣ ਤੁਹਾਨੂੰ ਤਾਂ ਸਕੂਟਰ, ਮੋਟਰਸਾਈਕਲ ਸਭ ਕੁਝ ਹੈਗਾ। ਸ਼ੁਕਰ ਕਰੋ ਤੁਸੀਂ ਚੰਗੇ ਟਾਈਮ 'ਚ ਜੰਮ ਪਏ। ਸਾਲੀ ਕਹੀ ਦੇ ਕੰਮ ਵਾਲੇ ਨੂੰ ਭੁੱਖ ਵੱਧ ਲੱਗਦੀ ਆ। ਆਹ ਦੇਖ ਲੈ, 4 ਕਿੱਲਿਆਂ ਦੀ ਵਾਹੀ ਮੈਂ ਕਹੀ ਨਾਲ ਸਾਰਾ ਖਾਲ ਸਾਫ਼ ਕਰਤਾ। ਕੀ ਕਰੂ ਬਾਈ, ਸਰੇ ਹੀ ਪਿਆ ਅੱਜ ਕੱਲ੍ਹ ਦੇ ਜਵਾਕਾਂ ਦਾ। ਜੇ ਕਹਿਣੇ ਆ ਤਾਂ ਤੀਵੀਆਂ ਕਹਿੰਦੇ, ਨਾ ਨਾ, ਕੱਲਾ ਜਵਾਕ ਆ ਸਾਡੇ, ਘੂਰ ਨਾ ਇਹਨੂੰ। ਕੰਮ ਤਾਂ ਕਰਨਾ ਹੀ ਹੁੰਦਾ। ਹੁਣ ਇੱਥੇ ਕੰਮ ਨੂੰ ਕਹਿਣਗੇ ਸਾਨੂੰ ਧੁੱਪ ਲੱਗਦੀ ਆ। ਕਿੱਥੋਂ ਗੰਦੀ ਲਾਜ ਜੰਮ ਪਈ, ਸਰੀ ਪਿਆ ਜਮੀ। ਭਾਈ ਇਹੀ ਜਿਹੀ ਕਮਾਈ ਨੂੰ ਕੀ ਕਰੂਗਾ ਜੇ ਬੰਦਾ ਟਾਈਮ ਤੇ ਰੋਟੀ ਨਾ ਖਾ। 11:30 ਵਜੇ ਰੋਟੀ ਦਾ ਟਾਈਮ ਆ ਕੋਈ ਸਵੇਰ ਦੀ ਹਾਜ਼ਰੀ ਦਾ? ਭੁੱਖ ਲੱਗਦੀ ਆ ਕੰਮ ਵਾਲਿਆਂ ਨੂੰ। ਗੰਦੀ ਲਾਜ।